A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਸਿਸਵਾਂ ਰੋਡ ਜੋ ਇੰਡੇਨ ਦੀ ਗੈਸ ਏਜੰਸੀ ਹੈ, ਪੂਜਾ ਗੈਸ ਏਜੰਸੀ, ਸੋ ਇਹਦੇ ਬਿਲਕੁਲ ਨਜ਼ਦੀਕ ਇਹ ਤੁਸੀਂ ਪਿੱਛੇ ਦੇਖ ਸਕਦੇ ਹੋ ਚੰਡੀਗੜ੍ਹ ਚੈਰੀਟੇਬਲ ਲੈਬੋਰਟਰੀ ਅਤੇ ਕਲੀਨਿਕ ਹੈ। ਸੋ ਡਾਕਟਰ ਗੁਰਸਿਮਰਨ ਸਿੰਘ ਨਈਅਰ, ਸੋ ਇਹਨਾਂ ਦੇ ਵੱਲੋਂ ਇੱਥੇ ਹਰ ਰੋਜ਼ ਮਰੀਜ਼ ਚੈੱਕ ਕੀਤੇ ਜਾਣਗੇ ਅਤੇ ਅੱਜ ਇੱਥੇ ਕੈਂਪ ਲੱਗਿਆ ਹੋਇਆ ਹੈ ਜਿਸ ਦੇ ਵਿੱਚ ਫ੍ਰੀ ਟੈਸਟ ਹੋ ਰਹੇ ਨੇ, ਫ੍ਰੀ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਨੇ। ਜੋ ਡਾਕਟਰ ਸਾਹਿਬ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਇੱਥੇ ਆਏ ਮਰੀਜ਼ਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹ ਕਦੋਂ ਕਦੋਂ ਇੱਥੇ ਆਇਆ ਕਰਨਗੇ।
ਜੀ ਸਰ, ਆਪਣਾ ਸ਼ੁਭ ਨਾਮ ਜੀ?
ਗੁਰਵਿੰਦਰ ਸਿੰਘ ਜੀ।
ਜੀ, ਸੋ ਅੱਜ ਕੈਂਪ ਲਗਾਇਆ ਗਿਆ, ਇਹਦੇ ਬਾਰੇ ਥੋੜ੍ਹੀ ਜਿਹੀ ਮਤਲਬ ਪੂਰੀ ਜਾਣਕਾਰੀ ਦਿਓ, ਇਹ ਕਦੋਂ ਕਦੋਂ ਮਤਲਬ ਕਿ ਫ੍ਰੀ ਹੋਇਆ ਕਰੂਗਾ?
ਇਹ ਕੈਂਪ ਜੀ ਆਪਾਂ ਚੰਡੀਗੜ੍ਹ ਚੈਰੀਟੇਬਲ ਲੈਬੋਰਟਰੀ ਅਤੇ ਕਲੀਨਿਕ ਵੱਲੋਂ ਲਗਾਇਆ ਗਿਆ ਜੀ। ਇਹ ਅੱਜ ਪਹਿਲੀ ਸ਼ੁਰੂਆਤ ਅਸੀਂ ਕੀਤੀ ਹੈਗੀ ਆ ਕੁਰਾਲੀ ਦੇ ਵਿੱਚ ਆਪਣੇ ਇਲਾਕੇ ਦੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਜੀ। ਅਤੇ ਇਹ ਆਪਾਂ ਅੱਗੇ ਇਹ ਲੜੀਵਾਰ ਚਲਾਉਂਦੇ ਰਵਾਂਗੇ। ਹਰ ਮਹੀਨੇ ਦੇ ਇੱਕ ਐਤਵਾਰ ਆਪਾਂ ਇਹ ਕੈਂਪ ਨੇੜੇ ਤੇੜੇ ਦੇ ਪਿੰਡਾਂ ਵਿੱਚ ਜਾਂ ਆਪਣੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਵਾਰਡ ਦੇ ਵਿੱਚ ਇਹ ਅੱਗੇ ਤੋਂ ਅੱਗੇ ਸਰਵਿਸ ਇਹ ਦਿੰਦੇ ਰਵਾਂਗੇ ਜੀ।
ਜੀ।
ਅਤੇ ਆਪਣੇ ਜਿਹੜੇ ਡਾਕਟਰ ਸਾਹਿਬ ਹੈਗੇ ਨੇ ਜੀ, ਇਹ PGI ਤੋਂ ਹੈਗੇ ਨੇ ਜੀ, ਡਾਕਟਰ ਗੁਰਸਿਮਰਨ ਸਿੰਘ ਨਈਅਰ ਜੀ, MD medicine ਦੇ ਹੈਗੇ ਨੇ, ਇੰਟਰਨਲ ਮੈਡੀਸਿਨ ਦੇ ਜੀ। ਅਤੇ ਤਕਰੀਬਨ ਸਾਰੀਆਂ ਬਿਮਾਰੀਆਂ ਦਾ ਇਲਾਜ ਅਤੇ ਤਜਰਬੇਕਾਰ ਡਾਕਟਰ ਨੇ ਜੀ। ਅਤੇ ਇਹ ਰੋਜ਼ਾਨਾ ਆਪਣੇ ਕੋਲ ਸੋਮਵਾਰ ਤੋਂ ਸ਼ਨੀਵਾਰ ਜੀ ਰੋਜ਼ 5:30 ਤੋਂ 7:30 ਵਜੇ ਤੱਕ ਸ਼ਾਮੀ ਬੈਠਿਆ ਕਰਨਗੇ ਜੀ।
ਜੀ, ਸੋ ਜਿਹੜੀਆਂ ਦਵਾਈਆਂ ਉਹ ਹਰ ਰੋਜ਼ ਵੀ ਫ੍ਰੀ ਮਿਲਿਆ ਕਰੂੰਗੇ?
ਨਹੀਂ, ਦਵਾਈਆਂ ਅੱਜ ਬਿਲਕੁਲ ਫ੍ਰੀ ਨੇ ਜੀ। ਟੈਸਟ ਵੀ ਥਾਇਰਾਇਡ ਦਾ ਅਤੇ ਸ਼ੂਗਰ ਦਾ ਫ੍ਰੀ ਹੈਗਾ। ਬਾਕੀ ਜਿਹੜੇ ਜਿੰਨੇ ਵੀ ਟੈਸਟ ਹੈਗੇ ਨੇ ਆਪਾਂ ਕੰਸੈਸ਼ਨਲ ਰੇਟ 'ਤੇ, ਚੈਰਿਟੀ ਦੇ ਰੇਟ 'ਤੇ ਕਰਦੇ ਹੈਗੇ ਆ ਜੀ। ਜਿਸ ਤਰ੍ਹਾਂ ਪੂਰੇ ਸਰੀਰ ਦੇ ਟੈਸਟ ਹੈਗੇ ਆ, 500 ਦੇ ਵਿੱਚ ਕਰ ਰਹੇ ਹੈਗੇ ਆ ਜੀ। ਅਤੇ ਅੱਗੇ ਨੂੰ ਵੀ ਇਹ ਜਾਰੀ ਰਹੂਗਾ। ਅਤੇ ਬਾਕੀ ਅੱਗੇ ਵੀ ਜਿੱਦਾਂ ਦਵਾਈਆਂ ਵਗੈਰਾ ਦੇ ਕੈਂਪ ਜਾਂ ਆਪਣਾ ਫ੍ਰੀ ਟੈਸਟ ਦੇ ਕੈਂਪ ਵੀ ਅਸੀਂ ਹਰ ਮਹੀਨੇ ਲਗਾਉਂਦੇ ਰਵਾਂਗੇ ਜੀ।
ਜੀ, ਧੰਨਵਾਦ।
Thank you.
ਜੀ, ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਜੀ, ਤੁਸੀਂ ਵੀ ਟੈਸਟ ਕਰਾਏ ਇੱਥੇ?
ਹਾਂਜੀ, ਮੈਂ ਚੰਡੀਗੜ੍ਹ ਲੈਬ ਤੋਂ ਇਹਨਾਂ ਦੇ ਟੈਸਟ ਕਰਾਏ ਨੇ ਅਤੇ ਇੱਥੇ ਡਾਕਟਰ ਬਹੁਤ ਕਾਬਲ ਵਧੀਆ ਸਾਨੂੰ ਲੱਗ ਰਹੇ ਨੇ ਅਤੇ ਦਵਾਈਆਂ ਵੀ ਇਹਨਾਂ ਨੇ ਫ੍ਰੀ ਦਿੱਤੀਆਂ ਨੇ।
ਜੀ। ਅੱਛਾ ਜੀ।
ਅਤੇ ਬਾਕੀ ਕਹਿੰਦੇ ਨੇ ਵੀ ਖਾ ਕੇ ਵੇਖੋ ਇਹ, ਅਤੇ ਬਾਕੀ ਫਰਕ ਪਏਗਾ ਜ਼ਰੂਰ।
ਯਾਨੀ ਬਹੁਤ ਵਧੀਆ ਹੈ।
ਬਹੁਤ ਵਧੀਆ ਲੱਗੀਆਂ ਜੀ।
ਹਾਂਜੀ।
ਇਹਨਾਂ ਦਾ ਰਵੱਈਆ ਵੀ ਬੜਾ ਸਹੀ ਸਾਨੂੰ ਲੱਗਿਆ।
ਜੀ।
ਸਾਰਿਆਂ ਦਾ ਸਟਾਫ ਵਧੀਆ ਅਤੇ ਆਉਣੇ ਵਾਲੇ ਟਾਈਮ 'ਚ ਵੀ ਇਹਨਾਂ ਦੀ ਵਧੀਆ ਇਹ ਕਰਨਗੇ ਕਹਿੰਦੇ।
ਜੀ। ਓਕੇ। ਸੋ ਡਾਕਟਰ ਗੁਰਸਿਮਰਨ ਸਿੰਘ ਨਈਅਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਤੁਸੀਂ ਇੱਥੇ ਕੁਰਾਲੀ ਦੇ ਵਿੱਚ ਜੋ ਕੈਂਪ ਲਗਾਇਆ, ਬੜੀ ਵਧੀਆ ਗੱਲ ਹੈ, ਬੜੀ ਅੱਛੀ ਸਹੂਲਤ ਹੈ। ਸੋ ਲੋੜਵੰਦਾਂ ਨੂੰ ਮਤਲਬ ਕਿ ਇਹਦੀ ਬੜੀ ਲੋੜ ਵੀ ਹੈ। ਸੋ ਕੀ ਕਹੋਗੇ ਇਹਦੇ ਬਾਰੇ?
ਹਾਂਜੀ, ਮੈਂ ਐਕਚੁਅਲੀ ਵੈਸੇ ਤਾਂ ਕਾਫੀ ਦੇਰ ਤੋਂ ਚੰਡੀਗੜ੍ਹ ਰਹਿ ਰਿਹਾ ਸੀ, ਪਰ ਮੈਂ ਇੱਥੇ ਦੇਖ ਰਿਹਾ ਸੀ ਕਿ ਕੁਰਾਲੀ ਜਿਹੜੀ ਜਗ੍ਹਾ ਹੈ, ਇਹਦੇ ਵਿੱਚ ਇੱਕ MD medicine doctor ਦੀ ਘਾਟ ਹੈ, ਜਿੱਥੇ ਲੋਕਾਂ ਨੂੰ ਦੱਸਿਆ ਜਾਵੇ, ਬਿਮਾਰੀ ਬਾਰੇ ਜਾਗਰੂਕਤਾ ਕੀਤਾ ਜਾਵੇ, ਕਿਉਂਕਿ ਪੇਸ਼ੈਂਟ ਕਈ ਨੇ ਜਿਹੜੇ ਕਿ PGI ਜਾਂਦੇ ਨੇ, ਕਿਉਂਕਿ PGI ਜਾ ਜਾ ਕੇ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਉੱਥੇ ਉਹਨਾਂ ਨੂੰ ਧੱਕੇ ਖਾਣੇ ਪੈਂਦੇ ਨੇ ਅਤੇ ਉੱਥੇ ਲਾਈਨਾਂ ਲੱਗਦੀਆਂ ਨੇ।
ਜੀ। ਬਿਲਕੁਲ ਜੀ।
ਤਾਂ ਕਿਉਂ ਨਾ ਅਸੀਂ ਇੱਥੇ ਆਪਾਂ ਮਰੀਜ਼ਾਂ ਨੂੰ ਦੇਖ ਕੇ ਅਸੀਂ ਉਹਨਾਂ ਦੀ ਇਲਾਜ ਕਰ ਸਕੀਏ, ਸਗੋਂ ਘੱਟ ਰੇਟ 'ਤੇ, ਠੀਕ ਹੈ, ਸਹੂਲਤਾਂ ਦੇ ਸਕੀਏ ਉਹਨਾਂ ਨੂੰ, ਸਾਰੀ ਸੁਵਿਧਾ ਦੇ ਸਕੀਏ।
ਜੀ।
ਅਤੇ ਕਿਉਂਕਿ ਤੁਹਾਨੂੰ ਪਤਾ ਸ਼ੂਗਰ, BP, ਆਉਣ ਵਾਲੇ ਸਮੇਂ ਸ਼ੂਗਰ, BP, thyroid, ਗਠੀਏ ਦੇ ਰੋਗ ਵੱਧ ਰਹੇ ਨੇ ਅੱਗੇ ਤੋਂ ਅੱਗੇ ਸਾਡੇ ਖਾਣ ਪੀਣ ਕਰਕੇ, ਅਤੇ ਉਹਦੇ ਨਾਲ ਅੱਗੇ ਫਰਦਰ ਉਹਨਾਂ ਨੂੰ ਅੱਗੇ ਪਰਦਾ ਵੀ ਖਰਾਬ ਹੋ ਜਾਂਦਾ, ਕਿਡਨੀ ਦਾ ਵੀ ਨੁਕਸ ਪੈ ਜਾਂਦਾ। ਅਸੀਂ ਚਾਹੁੰਦੇ ਹਾਂ ਕਿ ਇੱਥੇ ਕੁਰਾਲੀ ਸ਼ਹਿਰ 'ਚ ਰਹਿ ਕੇ ਤਾਂ ਲੋਕਾਂ ਨੂੰ ਇਸ ਦੀ ਸਹੂਲਤਾਂ ਦਿੱਤੀ ਜਾਏ ਤਾਂ ਕਿ ਲੋਕ ਇਸ ਚੀਜ਼ ਨੂੰ ਲੈਣ।
ਜੀ, ਸੋ ਕਿਸ ਤਰ੍ਹਾਂ ਦੇ ਮਰੀਜ਼ ਵੱਧ ਪਾਏ ਜਾਂਦੇ ਨੇ?
ਜ਼ਿਆਦਾਤਰ ਸ਼ੂਗਰ, BP, thyroid, ਇਸ ਤਰ੍ਹਾਂ ਦੇ ਮਰੀਜ਼ ਪਾਏ ਜਾਂਦੇ ਨੇ। ਬਾਕੀ ਲਿਵਰ 'ਚ ਚਰਬੀ ਹੋ ਗਈ, ਉਹ ਵੀ ਪੇਸ਼ੈਂਟ ਆਉਂਦੇ ਨੇ। ਬਾਕੀ ਤਾਂ ਚਲੋ ਜਿਹੜੇ ਸੀਜ਼ਨਲ ਖਾਂਸੀ, ਜ਼ੁਕਾਮ, ਪੇਟ ਦਰਦ, ਉਲਟੀਆਂ, ਕਈਆਂ ਦਾ ਇਲਾਜ ਇਸ ਟਾਈਮ 'ਤੇ ਮੌਕੇ ਸਮੇਂ ਹੋ ਨਹੀਂ ਪਾਉਂਦਾ, ਫਿਰ ਕੇਸ ਵਿਗੜ ਜਾਂਦਾ। ਤਾਂ ਉਹ ਚੀਜ਼ਾਂ ਅਸੀਂ ਚਾਹੁੰਦੇ ਹਾਂ ਕਿ ਅਸੀਂ ਇੱਥੋਂ ਹੀ ਜਾਗਰੂਕਤਾ ਕਰੀਏ, ਮਰੀਜ਼ਾਂ ਨੂੰ ਦੱਸਿਆ ਜਾਵੇ ਕਿੱਦਾਂ ਉਹ ਪਰਹੇਜ਼ ਕਰ ਸਕਦੇ ਨੇ, ਦਵਾਈ ਕਿੱਦਾਂ ਖਾਣੀ ਹੈ, ਤਾਂ ਉਹ ਸਾਰਾ ਕੁਛ ਦੱਸਿਆ ਜਾਏ।
ਜੀ, ਸੋ ਕਿਹੜੇ ਕਿਹੜੇ ਦਿਨ ਤੁਸੀਂ ਇੱਥੇ ਆਇਆ ਕਰੋਗੇ?
ਮੈਂ ਰੋਜ਼ ਹੀ, ਫਿਲਹਾਲ ਤਾਂ ਮੈਂ ਰੋਜ਼ ਹੀ ਬਹਿਣਾ ਹੈ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਸ਼ਾਮ ਨੂੰ ਬਹਿਣਾ ਹੈ। ਫਿਰ ਅੱਗੇ ਤੋਂ ਅੱਗੇ ਦੇਖਦੇ ਹਾਂ ਕਿ ਸਵੇਰੇ ਵੀ ਬੈਠਾਂਗੇ ਜਾਂ ਪੂਰਾ ਦਿਨ ਵੀ ਬੈਠਾਂਗੇ, ਉਹ ਚਲੋ ਰਿਸਪੋਂਸ ਦੇ ਹਿਸਾਬ ਨਾਲ ਅੱਗੇ ਅੱਗੇ ਫਰਦਰ ਦੇਖਦੇ ਹਾਂ।
ਜੀ, thank you. ਹਾਂਜੀ, ਆਪਣਾ ਸ਼ੁਭ ਨਾਮ ਜੀ?
ਸਰਵਣ ਸਿੰਘ ਜੀ।
ਜੀ, ਅੱਜ ਤੁਸੀਂ ਇਸ ਲੈਬੋਰਟਰੀ ਦੇ ਵਿੱਚ ਆਏ ਹੋ, ਚੈੱਕਅਪ ਕਰਾਇਆ?
ਚੈੱਕਅਪ ਕਰਾਇਆ ਜੀ, ਫੁੱਲ ਬਾਡੀ।
ਅੱਛਾ ਜੀ।
ਅਤੇ ਦਵਾਈਆਂ ਫ੍ਰੀ ਹੈ ਜੀ।
ਹਾਂਜੀ।
ਚੈੱਕਅਪ ਵੀ ਜਿੰਨੇ ਕਿ ਥੋੜ੍ਹਾ ਬਹੁਤਾ ਹੈ ਜੀ।
ਜੀ, ਜਾਇਜ਼ ਜਾਇਜ਼।
ਜਾਇਜ਼ ਜਾਇਜ਼ ਜੀ।
ਫੀਸ?
ਫੀਸ ਮਾੜੀ ਮੋਟੀ ਹੈ ਜੀ, ਬਾਕੀ ਠੀਕ ਹੈ।
ਜੀ।
ਦਵਾਈਆਂ ਫ੍ਰੀ ਹੈ ਜੀ।
ਓਕੇ ਜੀ।
ਬਾਕੀ ਬਹੁਤ ਵਧੀਆ ਹੈ ਜੀ, ਠੀਕ ਕਰ ਰਹੇ ਆ।
ਵਧੀਆ ਉਪਰਾਲਾ ਹੈ।
ਵਧੀਆ ਉਪਰਾਲਾ ਕਰ ਰਹੇ ਆ।
ਜੀ, ਹੋਣੇ ਚਾਹੀਦੇ ਇੱਦਾਂ ਦੇ, ਮਤਲਬ ਫਾਇਦਾ
ਇੱਦਾਂ ਦੇ ਹੋਣੇ ਚਾਹੀਦੇ ਜੀ, ਫਾਇਦਾ, ਨਾਲੇ ਤਾਂ ਟਾਈਮ ਦੀ ਬੱਚਤ ਆ।
ਜੀ।
ਹੋਸਪਿਟਲ ਮਾ ਜਾਓਗੇ ਤਾਂ ਟਾਈਮ ਖਰਾਬ ਆ।
ਬਿਲਕੁਲ ਜੀ।
ਲਾਈਨ ਵਿੱਚ ਖੜ੍ਹਨਾ ਪੈਂਦਾ ਜੀ। ਉਰੇ ਹੁਣ ਆਪਾਂ ਆਏ ਹਾਂ, ਕੰਮ ਹੋ ਗਿਆ ਜੀ ਆਪਣਾ, ਦਵਾਈ ਲਈ, ਚਲੋ ਜੀ ਵਿਹਲੇ, ਆਪਣੇ ਕੰਮ ਕਾਰ ਕਰੋ ਜਾ ਕੇ।
ਜੀ।
ਬਿਲਕੁਲ ਠੀਕ ਹੈ ਜੀ, thank you ਜੀ।
Thank you. Doctor ਸਾਹਿਬ, ਆਪਣਾ ਸ਼ੁਭ ਨਾਮ?
ਮੇਰਾ ਨਾਮ ਮੰਗਤ ਕੁਮਾਰ ਹੈ ਜੀ।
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 ਸੋ ਕੀ ਕਹੋਗੇ ਜੋ ਅੱਜ ਇਹ ਕੈਂਪ ਲਗਾਇਆ ਗਿਆ?
ਇਹ ਜੀ ਸਪੈਸ਼ਲੀ ਕੈਂਪ ਅੱਜ ਮੈਡੀਸਨ ਦਾ ਕੈਂਪ ਲਾਇਆ ਗਿਆ ਡਾਕਟਰ ਗੁਰਸਿਮਰਨ ਵੱਲੋਂ ਕੁਰਾਲੀ ਦੇ ਵਿੱਚ।
ਜੀ।
ਇੱਥੇ ਰੀਸੈਂਟਲੀ ਆਪਾਂ ਕਲੀਨਿਕ ਲਾਂਚ ਕੀਤਾ। ਈਵਨਿੰਗ ਦੇ ਵਿੱਚ ਡਾਕਟਰ ਸਾਹਿਬ ਆਲਰੇਡੀ ਚੰਡੀਗੜ੍ਹ ਸੇਵਾਵਾਂ ਦੇ ਰਹੇ ਨੇ ਅਤੇ ਸ਼ਾਮ ਵੇਲੇ 5:30, 6:30 ਤੋਂ ਲੈ ਕੇ ਤਕਰੀਬਨ 8 ਵਜੇ ਤੱਕ ਡਾਕਟਰ ਸਾਹਿਬ ਤੁਹਾਨੂੰ ਇੱਥੇ ਮਿਲਣਗੇ।
ਜੀ। ਜੀ।
ਅਤੇ ਮੈਡੀਸਨ ਸਪੈਸ਼ਲਿਸਟ ਹੈਗੇ ਨੇ, ਜਿਸ ਦੇ ਵਿੱਚ ਤੁਹਾਡੇ ਸ਼ੂਗਰ ਦੀ ਪ੍ਰੋਬਲਮ, BP ਦੀ ਪ੍ਰੋਬਲਮ, ਲਾਈਕ ਜਨਰਲ ਪ੍ਰੋਬਲਮ ਕੋਈ ਵੀ ਹੋਵੇ, ਸਕਿਨ ਦੀ ਪ੍ਰੋਬਲਮ, ਹਰੇਕ ਦੇ ਮਾਹਿਰ ਹੈਗੇ ਨੇ ਡਾਕਟਰ ਸਾਹਿਬ।
ਜੀ। ਜੀ।
ਅਤੇ ਇਹਨਾਂ ਦਾ ਇੱਕ ਟਰੈਂਡ ਸੀਗਾ ਕਿ ਈਵਨਿੰਗ ਦੇ ਵਿੱਚ ਆਪਾਂ ਸੇਵਾਵਾਂ ਦੇਣੀ ਆ ਕੁਰਾਲੀ ਜਾ ਕੇ।
ਜੀ।
ਉਹ ਅੱਜ ਆਪਾਂ ਕਲੀਨਿਕ ਲਾਂਚ ਕੀਤਾ ਜੀ।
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 ਸੋ ਜਿਹੜੀ ਦਵਾਈ ਵਗੈਰਾ ਜਾਂ ਟੈਸਟ ਵਗੈਰਾ, ਇਹਦਾ ਕੀ ਚਾਰਜ ਹੋਊਗਾ ਕੋਈ?
ਨਹੀਂ ਸਰ, ਮੈਡੀਸਿਨਸ ਬਿਲਕੁਲ ਫ੍ਰੀ ਹੈਗੀਆਂ ਨੇ ਤੇ ਟੈਸਟ ਜਿਹੜੇ ਹੈਗੇ ਨੇ ਆਲਮੋਸਟ ਵੀ ਨਿਗਲੈਕਟ ਹੈਗੀ, ਮਤਲਬ ਬਿਲਕੁਲ ਹੀ ਘੱਟ ਰੇਟਾਂ ਦੇ ਵਿੱਚ ਕਰ ਰਹੇ ਹਾਂ। ਜੋ ਸਾਡਾ ਜਿਹੜਾ ਮਸ਼ੀਨੀ ਕੋਸਟ ਲੱਗਦਾ ਆਪਾਂ ਉਹੀ ਕੋਸਟ ਲਵਾਂਗੇ ਜਸਟ, ਤੇ ਉਸ ਤੋਂ ਵੱਧ ਆਪਾਂ ਕੁਝ ਨਹੀਂ ਲਵਾਂਗੇ ਜੋ ਸਾਡਾ ਲੈਬ ਦਾ ਟੈਸਟ ਕੋਸਟ ਲੱਗੇ। ਤੇ ਸ਼ੂਗਰ ਦਾ ਜਿਹੜਾ ਟੈਸਟ ਹੈ ਉਹ ਆਪਾਂ ਫ੍ਰੀ ਕਰ ਰਹੇ ਹਾਂ ਤੇ ਥਾਇਰਾਇਡ ਦਾ ਟੈਸਟ ਵੀ ਆਪਾਂ ਫ੍ਰੀ ਕਰ ਰਹੇ ਹਾਂ ਜੀ। ਹਾਂਜੀ।
ਸੋ ਇਹ ਹਰ ਰੋਜ਼ ਮਤਲਬ ਹੋਇਆ ਕਰੂਗਾ?
ਨਹੀਂ ਸਰ, ਇਹ ਹਜੇ ਸਟਾਰਟਿੰਗ ਹੈ, ਆਪਾਂ ਇੱਕ ਵਾਰ ਹਜੇ ਸਟਾਰਟ ਕੀਤਾ ਹੈ ਤੇ ਆਪਾਂ ਅੱਗੇ ਪਲਾਨ ਕਰਾਂਗੇ। ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਸਾਲ ਦੇ ਵਿੱਚ ਇੱਕ ਜਾਂ ਦੋ ਵਾਰ ਆਪਾਂ ਫ੍ਰੀ ਟੈਸਟ ਜ਼ਰੂਰ, ਟੈਸਟ ਤੇ ਕੈਂਪ ਜ਼ਰੂਰ ਕਰੀਏ। ਜੀ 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 ਜੀ।
Thank you sir.
Thank you ਜੀ, thank you.
ਹਾਂਜੀ, ਰਮਾਕਾਂਤ ਕਾਲੀਆ ਜੀ, ਅੱਜ ਤੁਸੀਂ ਚੰਡੀਗੜ੍ਹ ਜੋ ਚੈਰੀਟੇਬਲ ਲੈਬੋਰਟਰੀ ਹੈ ਇੱਥੇ ਪਹੁੰਚੇ ਹੋ, ਅੱਜ ਇਹਨਾਂ ਨੇ ਕੈਂਪ ਲਗਾਇਆ, ਸੋ ਤੁਸੀਂ ਵੀ ਇੱਥੇ ਸ਼ਿਰਕਤ ਕੀਤੀ ਹੈ, ਇੱਕ ਵਧੀਆ ਉਪਰਾਲਾ, ਕੀ ਕਹਿਣਾ?
ਬਹੁਤ ਅੱਛਾ ਉਪਰਾਲਾ ਹੈ ਜੀ। ਤੇ ਗੁਰਸਿਮਰਨ ਜੀ ਚੰਡੀਗੜ੍ਹ PGI ਦੇ ਵਿੱਚ ਵੀ ਇਹਨਾਂ ਨੇ ਪ੍ਰੈਕਟਿਸ ਕੀਤੀ ਹੈ, ਬਹੁਤ ਵਧੀਆ ਡਾਕਟਰ ਹੈਗੇ ਆ ਮੈਡੀਸਨ ਦੇ, ਤੇ ਸਾਡੇ ਸ਼ਹਿਰ ਨੂੰ ਮਤਲਬ ਇਸ ਚੀਜ਼ ਦੀ ਜ਼ਰੂਰਤ ਵੀ ਸੀਗੀ, ਤੇ ਇਹੋ ਜਿਹੇ ਟਾਈਮ ਦੇ ਵਿੱਚ ਜਦੋਂ ਜ਼ਰੂਰਤ ਹੋਵੇ ਉਸ ਟਾਈਮ ਦੇ ਵਿੱਚ ਇਹਨਾਂ ਨੇ ਉਰੇ ਆਹ ਚੈਰੀਟੇਬਲ ਮਤਲਬ ਕਲੀਨਿਕ ਖੋਲ੍ਹਿਆ, ਤੇ ਅਸੀਂ ਇਹਨਾਂ ਦਾ welcome ਕਰਨ ਆਏ ਹਾਂ ਇੱਕ ਤਾਂ, ਤੇ ਧੰਨਵਾਦ ਵੀ ਕਰਦੇ ਹਾਂ ਵੀ ਸਾਡੇ ਸ਼ਹਿਰ ਨੂੰ ਜਿਹੜੀ ਫੈਸਿਲਿਟੀਜ਼ ਮੈਡੀਕਲ ਦੀ ਹੈਗੀ ਹੈ ਉਹ ਇਹਨਾਂ ਵੱਲੋਂ ਬਹੁਤ ਸਸਤੀ ਉਹਦੇ 'ਤੇ ਪ੍ਰੋਵਾਈਡ ਕਰਾਈ ਜਾ ਰਹੀ ਹੈ, ਤੇ ਇਹਨਾਂ ਦਾ ਧੰਨਵਾਦ ਵੀ ਕਰਨ ਆਏ ਹਾਂ।
ਹਾਂਜੀ ਪ੍ਰਧਾਨ ਜੀ, ਬਹੁਤ ਵਧੀਆ ਉਪਰਾਲਾ, ਤੁਹਾਡੇ ਤਾਂ ਬਿਲਕੁਲ ਨਜ਼ਦੀਕ ਵੀ ਹੈਗਾ, ਸੋ ਕਿਵੇਂ ਲੱਗਦਾ?
ਬਹੁਤ ਵਧੀਆ ਲੱਗਦਾ ਅਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਡਾਕਟਰ ਸਾਹਿਬ ਦਾ। ਚੰਡੀਗੜ੍ਹ ਦਰਅਸਲ ਇਹ PGI 'ਚ ਅਤੇ 13-13 ਦੇ ਵਿੱਚ ਵੀ ਬੈਠਦੇ ਨੇ, ਅਤੇ ਹੁਣ ਇਹ ਸਾਨੂੰ ਵੀ ਇੱਥੇ ਸਾਡੇ ਸ਼ਹਿਰ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਅਤੇ ਇਸ ਲਈ ਧੰਨਵਾਦ।
ਹਾਂਜੀ ਦਿਨੇਸ਼ ਜੀ, ਸੋ ਇੱਕ ਕਾਫੀ ਮਤਲਬ ਕਿ ਸਹੂਲਤ ਹੈ, ਕਿਉਂਕਿ ਲੋੜਵੰਦ ਨੂੰ ਲੋੜ ਰਹਿੰਦੀ ਓ ਰਹਿੰਦੀ ਹੈ, ਸੋ ਕੀ ਕਹੋਗੇ?
ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਨਾ ਚਾਹੁੰਦਾ ਡਾਕਟਰ ਸਾਹਿਬ ਦਾ ਕਿ ਜਿਨ੍ਹਾਂ ਨੇ ਆਪਣੀ ਜਿਹੜੀ ਵਧੀਆ ਨਜ਼ਰ ਕੁਰਾਲੀ 'ਤੇ ਪਾਈ ਹੈ, ਅਤੇ ਇੱਥੇ ਕੁਰਾਲੀ ਵਾਸੀਆਂ ਨੂੰ ਇਹ ਬਹੁਤ ਅੱਛੀ ਅਤੇ ਸਸਤੀ ਦਵਾਈਆਂ ਮੁਹੱਈਆ ਕਰਾਉਣਗੇ। ਅਤੇ ਜਿੱਥੇ ਤੱਕ ਸਾਡੀ ਲੋੜ ਦਾ ਸਵਾਲ ਹੈ, ਅਸੀਂ ਡਾਕਟਰ ਸਾਹਿਬ ਨਾਲ, ਸਾਡੀ ਮਿਊਨਸੀਪਲ ਕਮੇਟੀ ਸਾਰੀ ਇਹਨਾਂ ਨਾਲ ਹਰੇਕ ਟਾਈਮ ਖੜ੍ਹੀ ਹੈ। ਜਦ ਵੀ ਇਹਨਾਂ ਨੂੰ ਕਿਤੇ ਲੋੜ ਪਊਗੀ, ਅਸੀਂ ਇਹਨਾਂ ਨਾਲ ਹਰ ਟਾਈਮ ਖੜ੍ਹੇ ਹਾਂ।
ਵਾਹ ਜੀ।